ਸਾਲ ਨਵੇਂ ਦੀ ਸ਼ੁਰੂਆਤ ਹੋ ਗਈ ਹੈ। ਸਾਲ ਨਵਾਂ ਹੈ, ਪਰ ਅੰਦਾਜ਼ ਉਹੀ ਪੁਰਾਣਾ ਹੈ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦਾ। ਉਹਨਾਂ ਵੱਲੋਂ ਅੱਜ ਫਿਰ ਆਪਣੇ ਦਫ਼ਤਰ ਵਿੱਚ ਦਾਣਾ ਮੰਡੀ ਵਿੱਚ ਲੋਕਾਂ ਦੇ ਵਿੱਚ ਖੜ੍ਹ ਕੇ ਮੁਸ਼ਕਲਾਂ ਸੁਣੀਆਂ ਗਈਆਂ। ਬੀਡੀਓ ਨੂੰ ਮੌਕੇ ਤੇ ਬੁਲਾਇਆ ਗਿਆ, ਡੀਐਸਪੀ ਨੂੰ ਬੁਲਾਇਆ ਗਿਆ ਅਤੇ ਹੋਰ ਅਧਿਕਾਰੀਆਂ ਨੂੰ ਬੁਲਾ ਕੇ ਲੋਕਾਂ ਦੀਆਂ ਜਾਇਜ਼ ਮੰਗਾਂ ਤੇ ਮੁਸ਼ਕਲਾਂ ਨੂੰ ਕਾਨੂੰਨੀ ਤੌਰ ਤੇ ਹੱਲ ਕਰਨ ਦਾ ਆਦੇਸ਼ ਦਿੱਤਾ ਗਿਆ ਤੇ ਇਸ ਮੌਕੇ ਫਾਜ਼ਿਲਕਾ ਵਾਸੀਆਂ ਨੂੰ ਸੌਗਾਤ ਦਿੱਤੀ ਗਈ। ਉਹਨਾਂ ਕਿਹਾ ਕਿ ਵੀਹ ਕਰੋੜ ਦੀ ਲਾਗਤ ਨਾਲ ਫਾਜ਼ਿਲਕਾ ਸਰਕਾਰੀ ਹਸਪਤਾਲ ਵਿੱਚ ਸੀਸੀਯੂ ਬਣਨ ਜਾ ਰਿਹਾ ਹੈ ਤੇ ਫੋਰ ਲੇਨ ਵੀ ਬਣਨ ਜਾ ਰਹੀ ਹੈ। ਹੋਰ ਉਹਨਾਂ ਕੀ ਕੁਝ ਕਿਹਾ ਵੀ ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ ਐਮਐਲਏ ਸਾਹਿਬ, ਕੀ ਕਹੋਗੇ? ਸਾਲ ਦਾ ਪਹਿਲਾ ਦਿਨ ਹੈ ਤੇ ਅੱਜ ਤੁਹਾਡੇ ਵੱਲੋਂ ਜਨਤਾ ਦਰਬਾਰ ਲਗਾਇਆ ਗਿਆ। ਕਿਸ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਅੱਜ ਵੀ ਆ ਰਹੀਆਂ?
ਸਭ ਤੋਂ ਪਹਿਲਾਂ ਮੈਂ ਆਪਣੇ ਹਲਕਾ ਫਾਜ਼ਿਲਕਾ ਵਾਸੀਆਂ ਨੂੰ ਨਵਾਂ ਸਾਲ ਦੋ ਹਜ਼ਾਰ ਚੌਵੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਇਹ ਨਵਾਂ ਸਾਲ ਦੋ ਹਜ਼ਾਰ ਚੌਵੀ ਮੇਰੇ ਹਲਕਾ ਫਾਜ਼ਿਲਕਾ ਵਾਸੀਆਂ ਲਈ ਖੁਸ਼ੀਆਂ ਅਤੇ ਤਰੱਕੀਆਂ ਲੈ ਕੇ ਆਵੇ ਔਰ ਸਾਡਾ ਫਾਜ਼ਿਲਕਾ ਜਿਵੇਂ ਪਹਿਲਾਂ ਤਰੱਕੀਆਂ ਵੱਲ ਜਾ ਰਿਹਾ ਹੈ, ਉਸ ਤੋਂ ਵੀ ਵੱਧ ਤਰੱਕੀਆਂ ਜਿਹੜੀਆਂ ਇਸ ਸਾਲ ਦੇ ਵਿੱਚ ਸਾਡੇ ਫਾਜ਼ਿਲਕਾ ਵਾਸੀ ਮਾਣਨ। ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਖੀਰ ਦੇ ਵਿੱਚ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਸਾਡੇ ਫਾਜ਼ਿਲਕਾ ਦੇ ਵਿੱਚ ਭਾਈਚਾਰਕ ਸਾਂਝ ਬਣੀ ਹੋਈ ਹੈ, ਇਹ ਭਾਈਚਾਰਕ ਸਾਂਝ ਹੋਰ ਵੀ ਮਜ਼ਬੂਤ ਹੋਵੇ ਔਰ ਨਵੇਂ ਸਾਲ ਦੀਆਂ ਫੇਰ ਤੋਂ ਮੇਰੇ ਹਲਕਾ ਫਾਜ਼ਿਲਕਾ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਐਮਐਲਏ ਸਾਹਿਬ, ਨਵੇਂ ਸਾਲ ਦੇ ਵਿੱਚ ਕੀ ਕਰਨ ਜਾ ਰਹੇ ਹੋ? ਕੀ ਨਵਾਂ ਹੋਏਗਾ?
ਨਵੇਂ ਸਾਲ ਦੇ ਵਿੱਚ ਵੇਖੋ, ਡਿਵੈਲਪਮੈਂਟ ਦੇ ਜੋ ਅਸੀਂ ਕੰਮ ਮਿੱਥੇ ਸੀਗੇ ਔਰ ਫਾਜ਼ਿਲਕਾ ਵਾਸੀਆਂ ਲਈ ਇੱਕ ਮੈਂ ਖੁਸ਼ਖਬਰੀ ਦੇਣ ਜਾ ਰਿਹਾ ਕਿ ਫਾਜ਼ਿਲਕਾ ਦੇ ਲੋਕਾਂ ਲਈ ਜੋ ਪਹਿਲਾਂ ਜਿਹੜਾ ਫਾਜ਼ਿਲਕਾ ਦੇ ਵਿੱਚ ਕੋਈ ਕ੍ਰਿਟੀਕਲ ਸਟੇਜ ਕਿਸੇ ਨੂੰ ਕੋਈ ਬਿਮਾਰੀ ਦੀ ਆ ਜਾਂਦੀ ਹੈ ਜਾਂ ਕੋਈ ਵੱਡਾ ਇਲਾਜ ਕਰਾਉਣ ਲਈ ਜਿਹੜੇ ਇੱਥੇ ਇਲਾਜ ਨਹੀਂ ਹੋ ਸਕਦੇ, ਉਹਨਾਂ ਨੂੰ ਰੈਫਰ ਕਰਨਾ ਪੈਂਦਾ ਵੱਡੇ ਸ਼ਹਿਰਾਂ ਦੇ ਵਿੱਚ, ਤਾਂ ਉਹਦੇ ਲਈ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਸਾਨੂੰ ਫਾਜ਼ਿਲਕਾ ਦੇ ਵਿੱਚ ਵੀਹ ਕਰੋੜ ਦੀ ਲਾਗਤ ਨਾਲ ਜਿਹੜਾ ਸੀਸੀਯੂ ਹਸਪੀਟਲ ਦਿੱਤਾ ਗਿਆ ਹੈ, ਜਿਹਦਾ ਮਤਲਬ ਕ੍ਰਿਟੀਕਲ ਕੇਅਰ ਯੂਨਿਟ। ਔਰ ਇਸ ਹਸਪੀਟਲ ਦੇ ਵਿੱਚ ਕੋਈ ਵੀ ਭਾਵੇਂ ਜਿੰਨਾ ਵੀ ਕੋਈ ਮਰਜ਼ੀ ਡੇਂਜਰਸ ਕਿਸੇ ਨੂੰ ਕੋਈ ਅ, ਖਤਰਾ ਹੈ ਤਾਂ ਉਹਦਾ ਵੀ ਇਲਾਜ ਫਾਜ਼ਿਲਕਾ ਦੇ ਵਿੱਚ ਹੋਊਗਾ। ਤਕਰੀਬਨ ਵੀਹ ਕਰੋੜ ਰੁਪਇਆ ਫਾਜ਼ਿਲਕਾ ਦੇ ਲਈ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ ਹੈ, ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੂੰ ਅਸੀਂ ਡਿਮਾਂਡ ਕੀਤੀ ਸੀ ਔਰ ਸਾਡੀ ਡਿਮਾਂਡ ਨੂੰ ਜਿਹੜਾ ਉਹ ਪੂਰਾ ਕੀਤਾ। ਅਗਲੇ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਵਿੱਚ ਉਹ ਕੰਮ ਸ਼ੁਰੂ ਹੋ ਜਾਊਗਾ ਔਰ ਅਗਲੇ ਸਾਲ ਡੇਢ ਦੇ ਵਿੱਚ ਵਿੱਚ ਹਸਪੀਟਲ ਬਣ ਕੇ ਤਿਆਰ ਹੋਊਗਾ ਔਰ ਲੋਕਾਂ ਨੂੰ ਜਿਹੜਾ ਆਪਦਾ ਇਲਾਜ ਹੈ ਹੁਣ ਬਾਹਰ ਜਾ ਕੇ ਨਹੀਂ ਕਰਾਉਣਾ ਪਊਗਾ। ਇਹ ਜਿਹੜਾ ਨਵੇਂ ਸਾਲ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ। ਇਸ ਤੋਂ ਇਲਾਵਾ ਅ, ਜਿਹੜੀ ਲੋਕਾਂ ਦੀ ਡਿਮਾਂਡ ਸੀ ਫੋਰ ਲੇਨ ਚੰਡੀਗੜ੍ਹ ਜਾਂ ਦਿੱਲੀ ਲਈ, ਉਹ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਬੇਨਤੀ ਕੀਤੀ ਸੀ ਜਦੋਂ ਨਵੀਂ ਸਰਕਾਰ ਬਣੀ ਸੀ, ਤਾਂ ਉਹ ਬੇਨਤੀ ਉਹਨਾਂ ਨੇ ਪ੍ਰਵਾਨ ਕਰਦੇ ਹੋਏ ਕੇਂਦਰ ਸਰਕਾਰ ਤੋਂ ਇਹਦੀ ਡਿਮਾਂਡ ਭੇਜੀ ਸੀ, ਤਾਂ ਕੇਂਦਰ ਸਰਕਾਰ ਨੇ ਹੁਣ ਜਿਹੜੀ ਫੋਰ ਲੇਨ ਸੜਕ ਹੈ ਉਹ ਪਾਸ ਕਰ ਦਿੱਤੀ ਹੈ, ਜਿਹਦਾ ਕੰਮ ਬੜਾ ਜਲਦੀ ਸ਼ੁਰੂ ਹੋ ਜਾਊਗਾ। ਔਰ ਇਸ ਤੋਂ ਬਾਅਦ ਜਿਹੜਾ ਸਾਡਾ ਫਾਜ਼ਿਲਕਾ ਹੈ ਸਿੱਧਾ ਹੀ ਚੰਡੀਗੜ੍ਹ ਔਰ ਦਿੱਲੀ ਦੇ ਨਾਲ ਕਨੈਕਟ ਜਿਹੜਾ ਫੋਰ ਲੇਨ ਹੋ ਜਾਊਗਾ, ਜਿਹਦੇ ਨਾਲ ਬੜਾ ਆਸਾਨੀ ਨਾਲ ਜਿਹੜੇ ਸਾਡੇ ਫਾਜ਼ਿਲਕਾ ਵਾਸੀ ਨੇ, ਜਿਹੜੇ ਸਾਡੇ ਵਪਾਰੀ ਨੇ, ਚੰਡੀਗੜ੍ਹ ਜਾਂ ਦਿੱਲੀ ਆ ਜਾ ਸਕਣਗੇ। ਇਹ ਵੀ ਜਿਹੜੀ ਬਹੁਤ ਵੱਡੀ ਜਿਹੜੀ ਖੁਸ਼ਖਬਰੀ ਹੈ ਔਰ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਕੇਂਦਰ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਫਾਜ਼ਿਲਕਾ ਨੂੰ ਇਹ ਜਿਹੜੀਆਂ ਮਾਨ ਸਾਹਿਬ ਨੇ ਜਿਹੜਾ ਹਸਪੀਟਲ ਦਿੱਤਾ ਹੈ ਔਰ ਜਿਹੜਾ ਸਾਨੂੰ ਫੋਰ ਲੇਨ ਦਿੱਤੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ।
ਅ, ਸਰ, ਇੱਕ ਛੋਟੀ ਛੋਟੀਆਂ ਸਮੱਸਿਆਵਾਂ ਨੇ ਸ਼ਹਿਰ ਵਾਸੀਆਂ ਦੀਆਂ, ਜਿਵੇਂ ਸ਼ਹਿਰ ਦੀਆਂ ਸੜਕਾਂ ਨੂੰ ਲੈ ਕੇ ਜਾਂ ਹੋਰ ਵੀ ਕੁਝ, ਇਹਨੂੰ ਲੈ ਕੇ ਸਰ ਕੰਮ ਕਦੋਂ ਤੋਂ ਸ਼ੁਰੂ ਕਰਵਾਇਆ ਜਾਏ?
ਦੇਖੋ, ਸੜਕਾਂ ਦੇ ਵਿੱਚ ਅਸੀਂ ਟੈਂਡਰ ਲਗਾਏ ਹੋਏ ਨੇ। ਹੁਣ ਸਰਦੀਆਂ ਦਾ ਮੌਸਮ ਹੈ, ਤੁਹਾਨੂੰ ਪਤਾ ਹੈ, ਸਾਰਾ ਮਟੀਰੀਅਲ ਵੀ ਆਇਆ ਪਿਆ। ਸਰਦੀਆਂ ਦੇ ਮੌਸਮ ਦੇ ਵਿੱਚ ਜਿਹੜੀ ਪੀਸੀ ਹੁੰਦੀ ਹੈ, ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਲੁੱਕ ਵਾਲੀ ਸੜਕ, ਉਹ ਲੁੱਕ ਹੈ ਜਿਹੜੀ ਉਹ ਸਹੀ ਤਰੀਕੇ ਨਾਲ ਨਹੀਂ ਉੱਥੇ ਜਿਹੜੀ ਪਕੜ ਕਰਦੀ। ਤਾਂ ਇਸ ਕਰਕੇ ਜੋ ਉਹਨਾਂ ਨੂੰ ਫਰਵਰੀ ਮਾਰਚ ਦੇ ਵਿੱਚ ਜਦੋਂ ਧੁੱਪਾਂ ਦਾ ਸਮਾਂ ਆਊਗਾ ਤਾਂ ਉਹ ਸੜਕਾਂ ਜਿਹੜੀਆਂ ਫਾਜ਼ਿਲਕਾ ਸ਼ਹਿਰ ਦੀਆਂ ਬਣਨਗੀਆਂ ਔਰ ਜਿਹੜੀ ਲੋਕ ਬੜੇ ਸਾਲਾਂ ਤੋਂ ਪਰੇਸ਼ਾਨ ਹੋ ਕੇ ਇਹਨਾਂ ਸੜਕਾਂ ਤੋਂ ਲੰਘਦੇ ਸੀ, ਉਹ ਲੋਕਾਂ ਨੂੰ ਜਿਹੜੀ ਹੈ ਉਹਨਾਂ ਤੋਂ ਨਿਜਾਤ ਮਿਲੂਗੀ ਔਰ ਲੋਕ ਜਿਹੜਾ ਆਪਦਾ ਸਹੀ ਤਰੀਕੇ ਨਾਲ ਜੋ ਵੀ ਉੱਥੋਂ ਜਿਨ੍ਹਾਂ ਨੂੰ ਪਰੇਸ਼ਾਨੀ ਹੁੰਦੀ ਸੀ, ਉਹਨੂੰ ਪਰੇਸ਼ਾਨੀ ਨਹੀਂ ਆਊਗੀ।
ਨਸ਼ੇ ਨੂੰ ਲੈ ਕੇ ਕੀ ਕਹੋਗੇ? ਜਿਵੇਂ ਅੱਗੇ ਵੀ ਠੱਲ ਪਾਈ ਜਾ ਰਹੀ, ਤਾਂ ਅੱਗੇ ਕਿਸ ਤਰ੍ਹਾਂ ਦਾ ਮਿਸ਼ਨ ਰਹੇਗਾ?
ਦੇਖੋ, ਪਿਛਲੇ ਸਾਲਾਂ ਦੇ ਵਿੱਚ, ਦੋ ਸਾਲਾਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਨਸ਼ਾ ਵੀ ਫੜਿਆ ਗਿਆ ਔਰ ਨਸ਼ਾ ਵੇਚਣ ਵਾਲਿਆਂ ਨੂੰ ਕਾਬੂ ਵੀ ਕੀਤਾ ਗਿਆ। ਤਾਂ ਹੁਣ ਵੀ ਜਿਹੜੀ ਇਹ ਪੁਲਿਸ ਦੀ ਕਾਰਵਾਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲਗਾਤਾਰ ਨਿਰੰਤਰ ਜਾਰੀ ਰਹੂਗੀ। ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨ ਜਦੋਂ ਸਾਡੇ ਕੁਝ ਸ਼ਿਕਾਇਤਾਂ ਆਈਆਂ ਪਿੰਡਾਂ ਦੇ ਵਿੱਚ, ਧੁੰਦ ਦਾ ਫਾਇਦਾ ਉਠਾ ਕੇ ਜਿਹੜਾ ਚੋਰਾਂ ਨੇ ਟਰਾਂਸਫਾਰਮਰਾਂ ਦਾ ਤੇਲ ਚੋਰੀ ਕੀਤਾ, ਤਾਂ ਨਾਲ ਦੀ ਨਾਲ ਹੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਜਿਹੜੇ ਛੇ ਚੋਰਾਂ ਨੂੰ ਫੜਿਆ ਜਿਹੜੇ ਟਰਾਂਸਫਾਰਮਰਾਂ ਦੇ ਵਿੱਚੋਂ ਤੇਲ ਚੋਰੀ ਕਰਦੇ ਸੀ। ਉਸ ਤੋਂ ਇਲਾਵਾ ਸਾਡੇ ਸ਼ੈਲਰ ਦੇ ਜਿਹੜੇ ਮਾਲਕ ਨੇ, ਉਹਨਾਂ ਵੱਲੋਂ ਸ਼ਿਕਾਇਤਾਂ ਆਈਆਂ ਸੀ ਕਿ ਉਹਨਾਂ ਦੇ ਸ਼ੈਲਰਾਂ ਦੇ ਵਿੱਚੋਂ ਚਾਵਲ ਚੋਰੀ ਹੋਏ ਨੇ, ਤਾਂ ਜਿਹੜੇ ਉਹ ਜਿਹੜੇ ਚੋਰੀਆਂ ਕਰਨ ਵਾਲੇ ਪੰਜ ਲੋਕਾਂ ਨੂੰ ਸ਼ੈਲਰਾਂ ਦੇ ਵਿੱਚ ਚਾਵਲਾਂ ਦੀਆਂ ਜਿਹੜੀਆਂ ਚੋਰੀਆਂ ਕਰਦੇ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਤੇ ਕਾਰਵਾਈ ਕੀਤੀ ਗਈ।
Thank you sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।